ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਜੀ ਬਹੁਤ ਹੀ ਖਾਸ ਹੋਣ ਵਾਲਾ ਆ। ਸੋ ਖਾਸ ਕਰਕੇ ਜਿਹੜੀਆਂ ਰੂਹਾਂ ਬੰਦਗੀ ਦੇ ਨਾਲ ਜੁੜੀਆਂ ਹੋਈਆਂ ਹੈ, ਪੀਰਾਂ ਫਕੀਰਾਂ ਦੀ, ਮਸਤਾਂ ਵਲੀਆਂ ਦੀ ਸੇਵਾ ਕਰਦੀਆਂ ਹੈ ਜੀ, ਸੋ ਉਹਨਾਂ ਲਈ ਇਹ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲਾ ਹੈ। ਸੋ ਇਸ ਜੋ ਅੱਜ ਦਾ ਵਿਸ਼ਾ ਹੈ ਜੀ, ਇਹ ਵਿਸ਼ੇ ਵਿੱਚ ਤੁਹਾਨੂੰ ਪਤਾ ਚੱਲੇਗਾ ਕਿ ਤੁਹਾਡੇ ਨਾਲ ਤੁਹਾਡਾ ਫਰਿਸ਼ਤਾ, ਤੁਹਾਡਾ ਫੱਕਰ ਖੜਦਾ ਹੈ ਜਾਂ ਨਹੀਂ। ਤੁਹਾਨੂੰ ਇਹ ਇੱਕ ਸੰਕੇਤ ਦੱਸੇਗਾ ਜਦੋਂ ਵੀ ਕਿਤੇ ਵੀ ਕੋਈ ਗੱਲ ਚੱਲਦੀ ਹੈ। ਸੋ ਸੰਕੇਤ ਵੀ ਸਿੱਧਾ ਹੀ ਹੋਵੇਗਾ, ਕੋਈ ਵਲ ਪਾ ਕੇ ਨਹੀਂ ਕਿ ਜਿੱਥੇ ਸੋਚ ਵਿਚਾਰ ਕਰਨੀ ਪਵੇ, ਤੇ ਮੂਹਰਲਾ ਵੀ ਯਕਦਮ ਤੁਹਾਨੂੰ ਦੇਖ ਕੇ ਪਹਿਚਾਨ ਜਾਵੇਗਾ ਕਿ ਵਾਕਈ ਇਹਦੇ ਨਾਲ ਕੋਈ ਅੱਜ ਖੜਾ ਹੋ ਗਿਆ ਹੈ ਆਣ ਕੇ। ਸੋ ਇਹ ਸੰਕੇਤ ਬੜੇ ਹੀ ਕੰਮ ਦੇ ਹੋਣ ਵਾਲੇ ਆ ਜੀ। ਵੀਡੀਓ ਨੂੰ ਪੂਰੀ ਸੁਣਨਾ ਤੇ ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਜੀ। ਸੋ ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆ ਮਿਲ ਜਾਣਗੇ ਜੀ। ਸੋ ਇਸ ਕਰਕੇ ਪੂਰੀ ਵੀਡੀਓ ਵਾਚ ਕਰਿਆ ਕਰੋ, ਤੇ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਇੱਥੇ ਇੱਕ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ ਕਹਿੰਦੇ ਕਿ ਕਿਸੇ ਨੇ ਸਾਨੂੰ ਕਿਹਾ ਕਿ ਘਰ ਵਿੱਚ ਕਬੂਤਰ ਨਹੀਂ ਰੱਖਣੇ ਚਾਹੀਦੇ, ਉਹਨਾਂ ਨੇ ਬੱਚੇ ਦਿੱਤੇ ਹੋਏ ਆ, ਤੁਸੀਂ ਦੱਸੋ। ਕਹਿੰਦੇ ਕਿ ਸਾਡੇ ਦਰਬਾਰ ਹੈ, ਦਰਬਾਰ ਦੀ ਤਰਫ ਕਬੂਤਰ ਮੂੰਹ ਕਰਕੇ ਬਹਿੰਦੇ ਨੇ। ਸੋ ਦੇਖੋ ਜੀ, ਇੱਥੇ ਇੱਕ ਹੀ ਗੱਲ ਕਵਾਂਗੇ ਕਿ ਜਿੱਥੇ ਪੀਰਾਂ ਫਕੀਰਾਂ ਦਾ ਦਰਬਾਰ ਹੋਵੇ ਉੱਥੇ ਘੁੱਗੀਆਂ ਕਬੂਤਰ ਹੁੰਦੇ ਹੀ ਹੁੰਦੇ ਨੇ ਜੀ। ਕੋਈ ਇਹਦੇ ਨਾਲ ਨੁਕਸਾਨ ਨਹੀਂ ਹੁੰਦਾ। ਇਹ ਵਾਧੂ ਦੇ ਵਹਿਮਾਂ ਚੋਂ ਨਿਕਲ ਜਾਓ, ਕਿਉਂਕਿ ਹਰ ਇੱਕ ਜੀਵ ਉਹ ਮਾਲਕ ਨੇ ਬਣਾਇਆ ਹੋਇਆ ਤੇ ਉਹਦਾ ਬਣਾਇਆ ਜੀਵ ਜੰਤੂ ਕੋਈ ਵੀ ਆ ਮਾੜਾ ਨਹੀਂ ਹੋ ਸਕਦਾ। ਸੋ ਕਿਸੇ ਨੂੰ ਮਾੜਾ ਨਹੀਂ ਕਹਿਣਾ, ਸਗੋਂ ਉਹ ਬੇਜ਼ੁਬਾਨੇ ਨੇ। ਜੇਕਰ ਤੁਸੀਂ ਉਹਨਾਂ ਨੂੰ ਕੁਛ ਦਾਣੇ ਪਾਉਂਦੇ ਹੋ ਖਾਣ ਨੂੰ ਤੇ ਇਹ ਚੰਗਾ ਕਰਮ ਹੈ। ਬੇਜ਼ੁਬਾਨਿਆਂ ਦੀ ਮਦਦ ਕਰਨੀ, ਪੇਟ ਭਰਨਾ, ਸੋ ਚੰਗਾ ਕਰਮ ਹੁੰਦਾ ਆ ਜੀ। ਕਿਸੇ ਦੇ ਕਹਿਣ ਤੇ ਕੁਝ ਵੀ ਮਾੜਾ ਖਿਆਲ ਮਨ ਵਿੱਚ ਕਦੇ ਨਾ ਲੈ ਕੇ ਆਓ। ਸੋ ਇੱਕ ਇਨਸਾਨ ਹੁੰਦਾ ਆ ਕਿ ਜਿਹੜਾ ਚੰਗੇ ਪਾਸੇ ਲਾਉਂਦਾ ਹੈ, ਹਿੰਮਤ ਦਿੰਦਾ ਆ, ਹਮੇਸ਼ਾ ਤੁਹਾਨੂੰ ਹੌਸਲਾ ਦਿੰਦਾ ਹੈ। ਤੇ ਇੱਕ ਇਨਸਾਨ ਜਿਹੜਾ ਐਸੀ ਸੰਗਤ ਵੈਸੇ ਕਰਨੀ ਛੱਡ ਦਿਓ ਜਿਹੜੇ ਤੁਹਾਨੂੰ ਗੱਲ ਗੱਲ 'ਤੇ ਡਰਾਉਂਦੇ ਰਹਿੰਦੇ ਨੇ, ਤੁਹਾਨੂੰ ਡੀਮੋਟੀਵੇਟ ਕਰਦੇ ਨੇ। ਸੋ ਉੱਥੇ ਬੈਠੋ ਉੱਠੋ ਜਿੱਥੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਆ ਅਤੇ ਮਨ ਨੂੰ ਸਕੂਨ ਮਿਲਦਾ ਆ, ਤੁਹਾਨੂੰ ਇੱਕ ਐਨਰਜੀ ਫੀਲ ਹੁੰਦੀ ਆ ਗੱਲਾਂ ਸੁਣ ਕੇ। ਨਾ ਹੀ ਕਿ ਉਸ ਜਗ੍ਹਾ 'ਤੇ ਬੈਠੋ, ਉਹਨਾਂ ਲੋਕਾਂ 'ਚ ਬੈਠੋ ਜਿਹੜੇ ਤੁਹਾਨੂੰ ਗੱਲ ਗੱਲ 'ਤੇ ਡਰਾਉਣਗੇ ਅਤੇ ਤੁਹਾਡੇ ਮਨ ਵਿੱਚ ਵਹਿਮ ਭਰਮ ਪਾਉਂਦੇ ਰਹਿਣਗੇ। ਐਸੇ ਲੋਕਾਂ ਦਾ ਖੁਦ ਦਾ ਮਨ ਟਿਕਦਾ ਨਹੀਂ ਅਤੇ ਦੂਸਰਿਆਂ ਦਾ ਵੀ ਮਨ ਭਟਕਾਉਂਦੇ ਨੇ। ਸੋ ਇਸ ਕਰਕੇ ਵਾਧੂ ਗੱਲਾਂ 'ਚੋਂ ਹਮੇਸ਼ਾ ਨਿਕਲੋ, ਵਹਿਮਾਂ ਦੇ ਵਿੱਚੋਂ ਨਿਕਲੋ ਜਿੰਨਾ ਨਿਕਲ ਹੁੰਦਾ ਆ, ਚੰਗੇ ਪਾਸੇ ਧਿਆਨ ਲਗਾਓ। ਜੇਕਰ ਮਾਲਕ ਦੀ ਸੇਵਾ ਕਰਦੇ ਹੋ, ਕਿਸੇ ਨੂੰ ਵੀ ਮੰਨ ਲਓ ਮੰਨਦੇ ਹੋ ਤੁਸੀਂ, ਤਾਂ ਉਹ ਪਾਵਰ ਨਾਲ ਚੱਲਦੀ ਹੈ, ਉਹ ਪਾਵਰ ਨਾਲ ਰਹਿੰਦੀ ਉਸ ਇਨਸਾਨ ਦੇ। ਜਿਹੜਾ ਇਨਸਾਨ ਸੇਵਾ ਵੱਲ ਪੈ ਜਾਂਦਾ, ਪਰਮਾਤਮਾ ਨਾਲ ਜੁੜ ਜਾਂਦਾ, ਤਾਂ ਫਿਰ ਉਹਦੇ ਨਾਲ ਤਾਂ ਪਰਮਾਤਮਾ ਰਹਿ ਰਿਹਾ ਅਤੇ ਹੁਣ ਉਹਦਾ ਨੁਕਸਾਨ ਕਿਵੇਂ ਹੋ ਸਕਦਾ ਕਿਸੇ ਦੀ ਵਜ੍ਹਾ ਨਾਲ? ਸੋ ਦੁੱਖ ਤਕਲੀਫਾਂ ਹੈ, ਚਲੋ ਉਹ ਜ਼ਿੰਦਗੀ ਵਿੱਚ ਆਉਂਦੇ ਜਾਂਦੇ ਹੀ ਰਹਿੰਦੇ ਨੇ। ਸੋ ਮਾਲਕ ਦਾ ਸਹਾਰਾ ਵੀ ਨਾਲ ਰਹਿੰਦਾ ਹੈ, ਸੋ ਮਾਲਕ ਵੀ ਕਈ ਵਾਰ ਪਰਖਦਾ ਹੈ, ਇਸ ਲਈ ਵੀ ਦੁੱਖ ਤਕਲੀਫਾਂ ਆਉਂਦੇ ਨੇ। ਸੋ ਇਸ ਵਜ੍ਹਾ ਦੇ ਨਾਲ ਨਹੀਂ ਆਉਂਦੇ ਕਿ ਆਹ ਚੀਜ਼ ਆ ਤੁਹਾਡੇ ਘਰ ਵਿੱਚ, ਇਹਦੇ ਨਾਲ ਤੁਹਾਡਾ ਨੁਕਸਾਨ ਹੋ ਰਿਹਾ ਹੈ। ਐਸੇ ਵਹਿਮਾਂ 'ਚੋਂ ਨਿਕਲ ਜਾਓ ਅਤੇ ਚੰਗੀ ਗੱਲ ਆ। ਸੋ ਚਾਹੇ ਵੱਡੇ ਤੋਂ ਵੱਡਾ ਇਲਮ ਤੁਹਾਡੇ 'ਤੇ ਕਿਉਂ ਨਾ ਹੋ ਗਿਆ ਹੋਵੇ, ਜੇਕਰ ਤੁਹਾਡਾ ਵਿਸ਼ਵਾਸ ਅਤੇ ਸਿਦਕ ਪੱਕਾ ਹੈ ਕਿ ਨਹੀਂ ਮੇਰਾ ਮਾਲਕ ਮੇਰੇ ਨਾਲ ਹੈ, ਉਹ ਤੋਂ ਵੱਡਾ ਕੋਈ ਹੋ ਨਹੀਂ ਸਕਦਾ, ਅਤੇ ਉਹ ਸਮਾਂ ਜਿਹੜਾ ਮਾੜਾ ਪਲਾਂ ਵਿੱਚ ਨਿਕਲ ਜਾਣਾ। ਆਉਂਦਾ ਜ਼ਰੂਰ ਆ ਸਮਾਂ, ਇਹ ਨਹੀਂ ਵੀ ਆਉਂਦਾ ਨਹੀਂ ਜਾਂ ਕਿਸੇ ਦੇ ਕੀਤੇ ਕਰਾਏ 'ਤੇ ਵਾਰ ਨਹੀਂ ਚੱਲਦਾ, ਚੱਲਦਾ ਹੈ, ਪਰ ਕੁਝ ਸਮੇਂ ਲਈ ਅਤੇ ਥੋੜ੍ਹੇ ਨੁਕਸਾਨ ਦੇ ਵਿੱਚ ਅਸੀਂ ਬਚ ਜਾਂਦੇ ਹਾਂ, ਕਿਉਂਕਿ ਬਚਾਉਣ ਵਾਲਾ ਮਗਰ ਬੈਠਾ ਆ। ਉਹ ਇਸ ਲਈ ਚੱਲਣ ਦੇ ਦਿੰਦਾ ਹੈ ਮਾਲਕ ਕਿ ਇਸ ਇਨਸਾਨ ਨੂੰ ਇਹ ਪਤਾ ਚੱਲ ਸਕੇ ਕਿ ਮੇਰੇ ਨਾਲ ਖੜ੍ਹਾ ਹੈ, ਮੈਨੂੰ ਬਚਾ ਵੀ ਰਿਹਾ ਆ। ਸੋ ਜੇਕਰ ਉਹ ਕੋਈ ਸੰਕੇਤ ਨਾ ਦੇਵੇ, ਸਾਡੀ ਪਰਦੇ ਪਿੱਛੇ ਹੀ ਸਾਰੀ ਮਦਦ, ਵੈਸੇ ਤਾਂ ਉਹ ਪਰਦੇ ਪਿੱਛੇ ਰਹਿ ਕੇ ਸਾਡੀ ਮਦਦ ਬਹੁਤ ਤਰ੍ਹਾਂ ਨਾਲ ਕਰ ਜਾਂਦਾ ਹੈ, ਸਾਨੂੰ ਪਤਾ ਵੀ ਨਹੀਂ ਚੱਲਦਾ। ਜੇਕਰ ਹੁਣ ਹਰ ਇੱਕ ਮੁਸ਼ਕਲ ਉਹ ਇਕੱਲਾ ਹੀ ਆਪਣੇ ਆਪ 'ਤੇ ਲਈ ਜਾਵੇ, ਆਪ ਹੀ ਸੰਭਾਲੀ ਜਾਵੇ, ਤਾਂ ਫਿਰ ਸਾਨੂੰ ਅਹਿਸਾਸ ਹੀ ਨਹੀਂ ਹੋਵੇਗਾ ਕਿ ਜੋ ਅਸੀਂ ਸੇਵਾ ਕਰ ਰਹੇ ਹਾਂ ਕਿ ਉਹਦਾ ਮੁੱਲ ਪੈ ਰਿਹਾ ਜਾਂ ਨਹੀਂ। ਸੋ ਉਹ ਇਹ ਅਹਿਸਾਸ ਕਰਾਉਣ ਲਈ ਵੀ ਕਈ ਵਾਰ ਕਿਸੇ ਦਾ ਕੀਤਾ ਥੋੜ੍ਹਾ ਬਹੁਤ ਚੱਲਣ ਵੀ ਦੇ ਦਿੰਦਾ ਆ, ਅਤੇ ਕਈਆਂ ਦਾ ਇਹ ਬਹੁਤਾ ਚੱਲ ਜਾਂਦਾ ਆ, ਕਿਉਂਕਿ ਸਿਦਕ ਵਿਸ਼ਵਾਸ ਪੱਕਾ ਨਹੀਂ, ਭਟਕ ਜਾਂਦੇ ਹੋ, ਦਰ ਦਰ 'ਤੇ ਜਾਂਦੇ ਹੋ। ਇਹਦੇ ਨਾਲ ਵੀ ਫਿਰ ਉਹ ਮਾਲਕ ਥੋੜ੍ਹਾ ਪਿਛਾਂਹ ਹੋ ਕੇ ਰਹਿੰਦਾ, ਪਰ ਰਹਿੰਦਾ ਨਾਲ ਹੀ ਆ, ਬਹੁਤਾ ਨੁਕਸਾਨ ਨਹੀਂ ਹੋਣ ਦਿੰਦਾ। ਸੋ ਇਸ ਕਰਕੇ ਵਾਧੂ ਦੇ ਖਿਆਲ ਮਨ ਵਿੱਚੋਂ ਕੱਢ ਦਿਓ ਜੀ। ਸੋ ਕਬੂਤਰਾਂ ਦੀ ਜੇ ਗੱਲ ਕਰੀਏ ਤਾਂ ਕਈ ਘਰ ਐਸੇ ਨੇ ਜਿਹੜੇ ਇਹਨਾਂ ਗੱਲਾਂ 'ਤੇ ਵਹਿਮ ਨਹੀਂ ਕਰਦੇ, ਬਲਕਿ ਉਹਨੂੰ ਸੇਵਾ ਸਮਝ ਲੈਂਦੇ ਨੇ। ਅਤੇ ਕਈ ਘਰ ਤੁਸੀਂ ਸ਼ਾਇਦ ਦੇਖੇ ਵੀ ਹੋਣਗੇ ਜਿਹੜੇ ਕਰਦੇ ਹੀ ਕਬੂਤਰਾਂ ਦੀ ਸੇਵਾ ਆ, ਕਬੂਤਰਾਂ ਦੇ ਸ਼ੌਕੀਨ ਨੇ, ਅਤੇ ਉਹਨਾਂ ਦੇ ਦਿਨ ਕਿਵੇਂ ਬਦਲ ਗਏ ਨੇ ਦੇਖਦੇ ਹੀ ਦੇਖਦੇ। ਸੋ ਬਹੁਤ ਸਾਰੇ ਐਸੇ ਸਾਡੀ ਵੀ ਨਿਗਾਹ ਵਿੱਚ ਘਰ ਹੈ ਜਿਨ੍ਹਾਂ ਨੇ ਸਿਰਫ ਕਬੂਤਰਾਂ ਦੀ ਸੇਵਾ ਕੀਤੀ ਅਤੇ ਅੱਜ ਕੀ ਤੋਂ ਕੀ ਬਣ ਕੇ ਬੈਠੇ ਹੋਏ ਆ, ਜਾਣੀ ਕਿ ਦਿਨ ਉਹਨਾਂ ਦੇ ਫਿਰ ਗਏ ਨੇ, ਕੋਠੀਆਂ ਵਾਲੇ ਬਣੇ ਹੋਏ ਆ। ਸੋ ਕਮਾਈਆਂ 'ਚ ਬਰਕਤਾਂ ਪੈ ਰਹੀਆਂ ਆ। ਸੋ ਸਿਰਫ ਇੱਕ ਕਬੂਤਰਾਂ ਦੀ ਸੇਵਾ ਕਰਨਾ, ਜਿੱਥੇ ਕਬੂਤਰਾਂ ਨੂੰ ਮਾੜਾ ਮੰਨਿਆ ਜਾਂਦਾ ਕਿ ਘਰ 'ਚ ਰੱਖਣੇ ਨਹੀਂ ਚਾਹੀਦੇ, ਉਹੀ ਕਬੂਤਰਾਂ ਦੀ ਸੇਵਾ ਕਰਕੇ ਕਈ ਇਨਸਾਨ ਤਰੇ ਹੋਏ ਨੇ ਜੀ। ਸੋ ਇਸ ਕਰਕੇ ਚੰਗਾ ਚੰਗਾ ਸੋਚਣਾ ਸ਼ੁਰੂ ਕਰੋ ਅਤੇ ਮਾੜੇ ਨੂੰ ਇਗਨੋਰ ਕਰਦੇ ਜਾਓ, ਤਾਂ ਫਿਰ ਹੀ ਜ਼ਿੰਦਗੀ ਤੁਸੀਂ ਅੱਗੇ ਵੱਧ ਪਾਓਗੇ, ਵਰਨਾ ਰੋਕਣ ਵਾਲੇ ਬਹੁਤ ਮਿਲਣਗੇ, ਅਤੇ ਅਗਾਂਹ ਵਧਾਉਣ ਨੂੰ ਹੌਸਲਾ ਦੇਣ ਵਾਲਾ ਤੁਹਾਨੂੰ ਕੋਈ ਵਿਰਲਾ ਹੀ ਮਿਲੇਗਾ, ਵਰਨਾ ਲੱਤਾਂ ਖਿੱਚਣ ਵਾਲੇ ਬਹੁਤ ਮਿਲ ਜਾਂਦੇ ਨੇ ਜੀ। ਸੋ ਜਿੱਥੇ ਸੌ ਦੇ ਵਿੱਚੋਂ ਦਸ ਚੰਗੇ ਹੁੰਦੇ ਨੇ ਅਤੇ ਨੱਬੇ ਮਾੜੇ ਹੁੰਦੇ ਨੇ, ਸੌ ਦੇ ਸੌ ਕਦੇ ਵੀ ਤੁਹਾਨੂੰ ਚੰਗੇ ਨਹੀਂ ਮਿਲਣਗੇ। ਸੋ ਰੱਬ ਨਾਲ ਜੁੜਨਾ ਕੋਈ ਸੌਖੀ ਗੱਲ ਨਹੀਂ ਹੈ। ਰੱਬ ਨਾਲ ਆਪਣੀ ਮੈਂ ਮਾਰ ਕੇ ਅਤੇ ਹੰਕਾਰ ਮਾਰ ਕੇ ਫਿਰ ਪਰਮਾਤਮਾ ਨਾਲ ਜੁੜਿਆ ਜਾਂਦਾ ਹੈ। ਅਤੇ ਐਸੀ ਐਨਰਜੀ ਹਰ ਇੱਕ ਦੇ ਵਿੱਚ ਨਹੀਂ ਹੋ ਸਕਦੀ, ਕਿਸੇ ਵਿਰਲੀ ਰੂਹ ਵਿੱਚ ਹੁੰਦੀ ਆ। ਅਤੇ ਐਸੀ ਐਨਰਜੀ ਵਾਲੀ ਸੰਗਤ ਕਰਨੀ ਚਾਹੀਦੀ ਆ, ਨਾ ਹੀ ਕਿ ਜੋ ਤੁਹਾਨੂੰ ਕਮਜ਼ੋਰ ਕਰ ਰਹੇ ਆ, ਡੀਮੋਟੀਵੇਟ ਕਰ ਰਹੇ ਆ, ਉਹਨਾਂ ਦੇ ਨਾਲ ਬਹਿਣਾ ਉੱਠਣਾ। ਚੰਗਿਆਂ ਨਾਲ ਬਹਿਣੀ ਉੱਠਣੀ ਪਾਓ, ਜਿੱਥੋਂ ਤੁਹਾਨੂੰ ਕੋਈ ਹਿੰਮਤ ਮਿਲਦੀ, ਹੌਸਲਾ ਮਿਲਦਾ, ਰਸਤਾ ਮਿਲਦਾ ਹੈ। ਐਸੀ ਸੰਗਤ ਹੋਣੀ ਚਾਹੀਦੀ, ਜੈਸੀ ਸੰਗਤ ਵੈਸੀ ਰੰਗਤ ਹੋ ਜਾਂਦੀ ਹੈ ਜੀ। ਸੋ ਹੁਣ ਆਪਾਂ ਇੱਥੇ ਜੀ ਮੇਨ ਵਿਸ਼ੇ ਲਈ ਚੱਲਦੇ ਆ। ਇੱਕ ਕਮੈਂਟ ਪਹਿਲਾਂ ਦੱਸ ਦਿੰਦੇ ਆ ਜੀ। ਇੱਥੇ ਇਹਨਾਂ ਨੇ ਕਮੈਂਟ ਵਿੱਚ ਲਿਖਿਆ ਹੈ ਕਿ ਦੀਦੀ ਜੀ, ਕਈ ਵਾਰ ਸੌਰੀ ਇਹਨਾਂ ਨੇ ਵੈਸੇ ਕਮੈਂਟ ਕੀਤਾ ਕਿ ਕੁਝ ਦਿਨਾਂ ਤੋਂ ਆਵਾਜ਼ ਬਹੁਤ ਘੱਟ ਵੀਡੀਓ ਵਿੱਚ ਆ ਰਹੀ ਆ। ਸੋ ਕੋਸ਼ਿਸ਼ ਹੁੰਦੀ ਆ ਕਿ ਵੀਡੀਓ ਵਿੱਚ ਪ੍ਰੋਪਰ ਆਵਾਜ਼ ਆਵੇ, ਕਈ ਵਾਰ ਕੁਛ ਨਾ ਕੁਛ ਕਾਰਨ ਹੋ ਜਾਂਦਾ ਹੈ ਜੀ, ਸੋ ਮਾਫੀ ਚਾਹੁੰਦੇ ਹਾਂ। ਸੋ ਹੁਣ ਆਪਾਂ ਇੱਥੇ ਅੱਜ ਦੀ ਜੋ ਇਹ ਵੀਡੀਓ ਬਣਾਈ ਆ, ਲੱਗਦਾ ਹੈ ਕਿ ਸ਼ਾਇਦ ਇਹਦੇ ਵਿੱਚ ਆਵਾਜ਼ ਤੁਹਾਨੂੰ ਜ਼ਿਆਦਾ ਸੁਣਾਈ ਦੇਵੇ। ਸੋ ਜਿੱਥੇ ਲੱਗਦਾ ਹੈ ਕਿ ਕੋਈ ਗੱਲ ਸਮਝ ਨਹੀਂ ਆਉਂਦੀ, ਤੁਸੀਂ ਦੁਬਾਰਾ ਤੋਂ ਮੈਸੇਜ ਕਰਕੇ ਸਾਨੂੰ ਦੱਸ ਦਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ। ਵੀਡੀਓ ਕਾਫੀ ਲੰਬੀ ਹੋ ਗਈ ਆ ਅਤੇ ਨਾਲ ਵੀਡੀਓ ਚੱਲਦੇ ਚੱਲਦੇ ਇੱਕ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸੋ ਪਹਿਲਾਂ ਤਾਂ ਇੱਥੇ ਵੀਰਵਾਰ ਆਪ ਸਭ ਰੂਹਾਂ ਨੂੰ ਮੁਬਾਰਕ ਹੋਵੇ ਜੀ, ਅਤੇ ਜਿਨ੍ਹਾਂ ਨੇ ਅੱਜ ਗਿਆਰ੍ਹਵੀਂ ਸ਼ਰੀਫ ਨਾਲ ਹੀ ਮਨਾਈ ਨੇ, ਉਹਨਾਂ 'ਤੇ ਵੀ ਮਾਲਕ ਹਮੇਸ਼ਾ ਹੀ ਕਿਰਪਾ ਬਣਾ ਕੇ ਰੱਖੇ ਜੀ, ਤੁਹਾਡੇ ਕੀਤੇ ਹੋਏ ਕਰਮਾਂ ਨੂੰ ਮਨਜ਼ੂਰ ਕਰੇ। ਸੋ ਐਸੀ ਅਰਦਾਸ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਦੀ ਗੱਲ ਕਰੀਏ ਕਿ ਤੁਹਾਡੇ ਨਾਲ ਤੁਹਾਡਾ ਪੀਰ, ਤੁਹਾਡਾ ਮੁਰਸ਼ਦ, ਤੁਹਾਡਾ ਫੱਕਰ ਮਸਤ ਵਲੀ, ਜਿਹਦੀ ਵੀ ਤੁਸੀਂ ਸੇਵਾ ਕਰਦੇ ਹੋ, ਕਿ ਉਹ ਤੁਹਾਡੇ ਨਾਲ ਮੁਸ਼ਕਲ ਸਮੇਂ ਖੜ੍ਹਦਾ ਹੈ ਜਾਂ ਨਹੀਂ। ਸੁਪਨਿਆਂ ਵਿੱਚ ਨਹੀਂ ਕਹਿੰਦੇ ਕਿ ਸੁਪਨੇ ਵਿੱਚ ਤੁਹਾਨੂੰ ਦਰਸ਼ਨ ਹੋ ਰਹੇ ਆ ਅਤੇ ਤੁਸੀਂ ਇੱਥੋਂ ਅੰਦਾਜ਼ਾ ਲਗਾ ਲਓ। ਇਹ ਜੋ ਸੰਕੇਤ ਸਾਂਝਾ ਕਰਨ ਲੱਗੇ ਆ, ਇਹ ਤੁਹਾਨੂੰ ਉੱਦਾਂ ਹੀ ਪਤਾ ਚੱਲੇਗਾ ਜਦੋਂ ਕਿਸੇ ਨਾਲ ਗੱਲ ਕਰੋਗੇ ਜਾਂ ਕੋਈ ਤੁਹਾਨੂੰ ਮਾੜਾ ਕਹਿੰਦਾ ਹੈ, ਸੋ ਕੋਈ ਗੱਲ ਐਸੀ ਕਹਿ ਜਾਂਦਾ ਜਿਹੜੀ ਨਹੀਂ ਕਰਨੀ ਚਾਹੀਦੀ, ਜਾਂ ਝੂਠ ਕੋਈ ਬੋਲ ਰਿਹਾ ਆ, ਮਾੜਾ ਕਰਮ ਕਰ ਰਿਹਾ ਆ, ਅਤੇ ਉੱਥੇ ਤੁਹਾਨੂੰ ਇਹ ਸੰਕੇਤ ਦੱਸ ਦੇਗਾ। ਉੱਥੇ ਤੁਸੀਂ ਖੁਦ ਨਹੀਂ ਬੋਲੋਗੇ ਤਾਂ ਸਮਝ ਲੈਣਾ ਕਿ ਤੁਹਾਡਾ ਮਾਲਕ ਹੀ ਬੋਲ ਰਿਹਾ ਆ, ਜੋ ਕਹਿ ਰਿਹਾ ਹੋਣਾ ਉਹੀ ਉਹ ਕਹਿ ਰਿਹਾ। ਪਰ ਤੁਹਾਨੂੰ ਖੁਦ ਨੂੰ ਵੈਸੇ ਯਕਦਮ ਇਹ ਅਹਿਸਾਸ ਨਹੀਂ ਹੋਵੇਗਾ, ਕੁਝ ਸਮੇਂ ਬਾਅਦ ਅਹਿਸਾਸ ਹੋਵੇਗਾ ਕਿ ਮੈਂ ਤਾਂ ਇੱਦਾਂ ਦਾ ਹੈ ਹੀ ਨਹੀਂ, ਮੈਂ ਇਹ ਕੀ ਬੋਲ ਦਿੱਤਾ। ਸੋ ਅਕਸਰ ਬਹੁਤ ਸਾਰੇ ਨੇ ਜਿਹੜੇ ਸੇਵਾ ਕਰਦੇ ਆ ਜੀ, ਉਹਨਾਂ ਨਾਲ ਇਹ ਸਭ ਕੁਛ ਹੁੰਦਾ ਹੈ, ਪਰ ਇਨਸਾਨ ਕਈ ਵਾਰ ਡਰ ਜਾਂਦਾ, ਪਰ ਡਰਨਾ ਨਹੀਂ ਹੈ। ਸੋ ਜਦੋਂ ਵੀ ਮੰਨ ਲਓ ਕਿਤੇ ਨਾਇਨਸਾਫੀ ਹੋ ਰਹੀ ਆ, ਸੋ ਕੋਈ ਮਾੜਾ ਕਰਮ, ਝੂਠ ਬੋਲ ਰਿਹਾ, ਤੁਹਾਨੂੰ ਝੂਠ 'ਚ ਫਸਾ ਰਿਹਾ, ਤੁਹਾਡੇ 'ਤੇ ਇਲਜ਼ਾਮ ਲਗਾ ਰਿਹਾ, ਪਰ ਤੁਸੀਂ ਸਹੀ ਹੋ, ਝੂਠੇ ਹੀ ਸਬੂਤ ਪੈਦਾ ਕਰ ਲਏ ਨੇ।
ਤੇ
ਦੇਖਣ ਸੁਣਨ ਵਾਲੇ ਨੂੰ ਵੀ ਲੱਗਦਾ ਹੈ ਕਿ ਵਾਕਈ ਇਹ ਸੱਚ ਆ, ਕਿਉਂਕਿ ਕਈ ਵਾਰੀ ਕੰਨੀ ਸੁਣਿਆ ਅਤੇ ਅੱਖੀਂ ਦੇਖਿਆ ਵੀ ਝੂਠ ਹੋ ਜਾਂਦਾ ਆ। ਜਿਹਨੂੰ ਅਸੀਂ ਕਹਿ ਦਿੰਦੇ ਨਾ ਕਿ ਅਸੀਂ ਅੱਖੀਂ ਦੇਖ ਲਿਆ ਜਾਂ ਕੰਨੀ ਸੁਣਿਆ ਆ, ਉਹ ਵੀ ਕਈ ਵਾਰ ਝੂਠ ਹੋ ਜਾਂਦਾ। ਅਸੀਂ ਅੱਧੀ ਗੱਲ ਦੇਖਦੇ ਹਾਂ, ਸੁਣਦੇ ਹਾਂ ਅਤੇ ਉਹਨੂੰ ਸੱਚ ਮੰਨ ਬੈਠਦੇ ਹਾਂ। ਸੋ ਹੁਣ ਪਹਿਲੀ ਤਾਂ ਗੱਲ ਹੈ, ਜਦੋਂ ਤੁਹਾਡੇ ਮਨ ਵਿੱਚ ਕੋਈ ਡਰ ਨਹੀਂ, ਵਹਿਮ ਨਹੀਂ ਹੈ, ਤੁਸੀਂ ਸੱਚੇ ਹੋ, ਤੁਹਾਨੂੰ ਮਾਣ ਹੈ ਕਿ ਅਸੀਂ ਸੱਚੇ ਹਾਂ, ਅਤੇ ਤੁਸੀਂ ਉੱਥੇ ਕਦੇ ਡਰੋਗੇ ਵੀ ਨਹੀਂ ਸੱਚ ਬੋਲਣ ਲੱਗੇ। ਪਰ ਜਿੱਦਾਂ ਹੀ ਤੁਹਾਨੂੰ ਕੋਈ ਕੁਛ ਮਾੜਾ ਕਹੇਗਾ, ਕਿਉਂਕਿ ਜਦੋਂ ਨਾ ਸੇਵਾ ਸਾਡੀ ਪੂਰੀ ਹੋ ਜਾਂਦੀ ਆ, ਮਾਲਕ ਦਾ ਫਿਰ ਪੱਕਾ ਪਹਿਰਾ ਨਾਲ ਹੋ ਜਾਂਦਾ ਆ, ਅਤੇ ਪੱਕਾ ਪਹਿਰਾ ਫਿਰ ਇਹ ਆਪ ਬੜਕਾਂ ਮਾਰ ਕੇ ਦੱਸਦਾ ਹੈ ਕਿ ਮੈਂ ਹੁਣ ਇਹਦੇ ਨਾਲ ਖੜ੍ਹਾ ਹਾਂ। ਜਦੋਂ ਵੀ ਕਿਤੇ ਤੁਸੀਂ ਇਹੋ ਜਿਹਾ ਮੋੜ ਆਇਆ ਜ਼ਿੰਦਗੀ 'ਚ ਪਰਖੋਗੇ ਕਿ ਤੁਹਾਨੂੰ ਕਹਿ ਤੁਸੀਂ ਸ਼ਾਂਤੀ ਨਾਲ ਗੱਲ ਕਰੋਗੇ, ਸਮਝਾਉਣ ਦੀ ਕੋਸ਼ਿਸ਼ ਕਰੋਗੇ ਕਿ ਇਹ ਗੱਲ ਇੱਦਾਂ ਨਹੀਂ ਇੱਦਾਂ ਆ, ਪਰ ਜਿੱਦਾਂ ਹੀ ਕਿਸੇ ਨੇ ਇਹ ਜ਼ਿਆਦਾ ਤੁਹਾਡੀ ਹੱਦ ਪਾਰ ਕਰ ਦਿੱਤੀ ਤੁਹਾਨੂੰ ਬਦਨਾਮ ਕਰਨ ਦੇ ਵਿੱਚ, ਉੱਦਾਂ ਹੀ ਫਿਰ ਉੱਥੇ ਇਹ ਜੋ ਇਨਸਾਨ ਹੈ ਫਿਰ ਇਨਸਾਨ ਨਹੀਂ ਗੱਲ ਕਰਦਾ, ਫਿਰ ਉੱਥੇ ਮਾਲਕ ਕਹਿੰਦਾ ਹਟ ਪਾਸੇ, ਹੁਣ ਮੈਂ ਕਰਾਂਗਾ। ਤਾਂ ਫਿਰ ਉਹ ਮਾਲਕ ਜੋ ਗੱਲ ਕਰਦਾ ਹੈ ਉਹ ਪੂਰੇ ਗੜਕੇ ਦੇ ਨਾਲ ਅਤੇ ਬੜਕ ਮਾਰ ਕੇ ਕਰਦਾ ਹੈ, ਇੱਥੇ ਤੱਕ ਕਿ ਕਦੇ ਕਦੇ ਗਾਲ ਤੱਕ ਵੀ ਕੱਢ ਜਾਂਦਾ। ਕਈ ਕਹਿੰਦੇ ਨੇ ਨਾ ਕਿ ਪੀਰਾਂ ਫਕੀਰਾਂ ਦੇ ਜਾਂਦੇ ਹੋ, ਮਸਤਾਂ ਦੇ ਜਾਂਦੇ ਹੋ ਤਾਂ ਗਾਲਾਂ ਕੱਢਦੇ ਨੇ, ਕਿਹੜਾ ਰੱਬ ਆ ਜਿਹੜਾ ਗਾਲਾਂ ਕੱਢਦਾ ਹੈ? ਉਹ ਮਾਲਕ ਦੇ ਘਰ ਸਭ ਕੁਛ ਚੱਲਦਾ ਆ। ਜਿਹਨੇ ਬੰਦਗੀ ਪੂਰੀ ਕੀਤੀ ਹੋਵੇ ਨਾ, ਸੇਵਾ ਕੀਤੀ ਹੋਵੇ, ਤਾਂ ਉੱਥੇ ਫਿਰ ਸਭ ਕੁਛ ਜਾਇਜ਼ ਹੀ ਜਾਇਜ਼ ਆ, ਜਿੱਥੇ ਸੱਚ ਹੋਵੇ। ਸੋ ਸੱਚ ਝੂਠ ਤੋਂ ਘਟੀਆ ਤਾਂ ਨਹੀਂ ਗਾਲ ਹੈ। ਸੋ ਗਾਲ ਵੀ ਜਿਹੜੀ ਉਹਨਾਂ ਦੀ ਜੇ ਕਿਸੇ ਕਰਮਾਂ ਵਾਲੇ ਨੂੰ ਸੁਣਨ ਨੂੰ ਮਿਲ ਜਾਂਦੀ, ਕਈ ਤਰ ਵੀ ਜਾਂਦੇ ਨੇ ਜਿਹੜੇ ਸਮਝ ਲੈਂਦੇ ਨੇ ਉਸ ਮੌਕੇ ਨੂੰ ਕਿ ਹੁਣ ਵਾਕਈ ਕੋਈ ਹੋਰ ਗੱਲ ਇਹ ਹੋਰ ਪਾਸੇ ਨੂੰ ਤੁਰ ਪਈ ਆ ਅਤੇ ਇੱਥੇ ਛਮਾ ਮੰਗ ਲਈਏ, ਪੈਰੀਂ ਡਿੱਗ ਜਾਈਏ। ਤਾਂ ਕਈ ਇਨਸਾਨ ਐਸੇ ਹੁੰਦੇ ਨੇ ਜਿਹੜੇ ਪਹਿਲਾਂ ਦੁਖੀ ਕਰਦੇ ਨੇ ਅਤੇ ਫਿਰ ਉਹ ਸਮਝ ਵੀ ਜਾਂਦੇ ਨੇ ਕਿ ਨਹੀਂ, ਅਸੀਂ ਇੱਥੇ ਗਲਤੀ ਕਰ ਲਈ। ਜੇ ਉਹ ਉਸੇ ਵਕਤ ਪੈਰਾਂ 'ਚ ਝੁੱਕ ਕੇ ਮਾਫੀ ਮੰਗ ਲੈਂਦੇ ਨੇ ਤਾਂ ਉਹਨਾਂ ਨੂੰ ਉਤਾਰ ਵੀ ਦਿੰਦੇ ਨੇ, ਬਖਸ਼ ਵੀ ਦਿੰਦੇ ਨੇ। ਪਰ ਜਿਹੜੇ ਆਕੜ ਦਿਖਾਉਂਦੇ ਨੇ ਤਾਂ ਉਹਨਾਂ ਨੂੰ ਰੋਲ ਵੀ ਦਿੰਦੇ ਨੇ, ਉਹੀ ਗਾਲ ਉਹਨਾਂ ਦੀ ਰੋਲ ਕੇ ਵੀ ਰੱਖ ਦਿੰਦੀ ਹੈ। ਜਿਹੜੇ ਕਹਿੰਦੇ ਨੇ ਕਿ ਪੀਰ ਫਕੀਰ ਮਸਤ, ਇਹ ਕਿਹੜੇ ਮਸਤ ਆ ਜੋ ਮਸਤ ਹੋਏ ਜਾਂ ਪੀਰ ਹੋਏ ਜਿਹੜੇ ਗਾਲਾਂ ਕੱਢਦੇ ਨੇ, ਇਹਨਾਂ ਦੇ ਸਿਰ ਹਾਂ ਕਿੱਥੇ ਪੀਰ ਆਉਂਦੇ ਨੇ, ਕਿੱਥੇ ਮਸਤ ਆਉਂਦੇ ਨੇ, ਇਹ ਗਾਲਾਂ ਕੱਢਦੇ ਨੇ, ਗਾਲਾਂ ਕੱਢਣ ਵਾਲਾ ਕੋਈ ਰੱਬ ਨਹੀਂ ਹੋ ਸਕਦਾ। ਸੋ ਉਹਨਾਂ ਦੀ ਗਾਲ ਜ਼ਿੰਦਗੀ ਵਿੱਚ ਪਰਖ ਕੇ ਦੇਖਣਾ, ਉਹਨਾਂ ਦੀ ਕੱਢੀ ਹੋਈ ਗਾਲ ਰੋਲ ਕੇ ਰੱਖ ਦਿੰਦੀ ਹੈ ਬੰਦੇ ਨੂੰ, ਅਤੇ ਜੋ ਉਸ ਵਕਤ ਕਹਿ ਦਿੱਤਾ ਉਹ ਪੱਥਰ 'ਤੇ ਲੀਕ ਹੁੰਦੀ ਆ, ਉਹ ਸੱਚ ਹੋ ਕੇ ਰਹਿੰਦਾ ਆ। ਸੋ ਜੇਕਰ ਕਦੇ ਤੁਹਾਡੇ ਨਾਲ ਇਹੋ ਜਿਹਾ ਹੁੰਦਾ ਹੈ।
ਤੁਸੀਂ ਮਨ ਦੇ ਸੱਚੇ ਹੋ, ਸੇਵਾ ਕਰਦੇ ਹੋ, ਤਾਂ ਜਿੱਥੇ ਤੁਹਾਨੂੰ ਬਦਨਾਮ ਕੀਤਾ ਜਾਂਦਾ ਹੈ ਉੱਥੇ ਚਾਹੇ ਕੋਈ ਆਪਣਾ ਹੀ ਆ ਕਰਦਾ, ਫਿਰ ਉਹ ਮਾਲਕ ਬਖਸ਼ਦਾ ਨਹੀਂ, ਕਿਉਂਕਿ ਉਹਨੇ ਤਾਂ ਉਹਦੇ ਨਾਲ ਖੜ੍ਹਨਾ ਜਿਹਨੇ ਸੇਵਾ ਕੀਤੀ ਆ। ਸੋ ਫਿਰ ਉੱਥੇ ਉਹ ਮਾਲਕ ਸਮਝ ਲਓ, ਜੇਕਰ ਤੁਹਾਡੇ ਨਾਲ ਕਦੇ ਵੀ ਇਹੋ ਜਿਹਾ ਕੁਛ ਹੋਵੇ, ਸਮਝ ਲੈਣਾ ਕਿ ਮੇਰਾ ਮਾਲਕ ਆ ਗਿਆ, ਉਹਨੇ ਗੱਲ ਕੀਤੀ ਅੱਜ ਜੋ ਕੀਤੀ ਆ, ਕਿਉਂਕਿ ਉਹ ਇਨਸਾਨ ਡਰੇਗਾ ਹੀ ਨਹੀਂ। ਉਹ ਇਨਸਾਨ ਨੂੰ ਐਨਰਜੀ ਇੰਨੀ ਆ ਜਾਂਦੀ ਉਹਦੇ ਵਿੱਚ, ਕਿਉਂਕਿ ਅੰਦਰ ਤਾਂ ਉਹ ਬੈਠਾ ਆ, ਅੰਦਰੋਂ ਫਿਰ ਆਵਾਜ਼ ਦੇਣੀ ਆ, ਫਿਰ ਉਹਨੇ ਆਪਣੀ ਆਵਾਜ਼ 'ਚ ਹੀ ਗੱਲ ਕਰਨੀ ਜੋ ਉਹਦੀ ਭਾਸ਼ਾ ਹੈ, ਫਿਰ ਉਹ ਇਨਸਾਨ ਨਹੀਂ ਬੋਲੇਗਾ। ਮੰਨ ਲਓ ਕਿ ਤੁਸੀਂ ਕਦੇ ਦੇਖਿਆ ਹੋਵੇ ਸ਼ਾਇਦ ਕੋਈ ਇਹੋ ਜਿਹਾ ਇਨਸਾਨ ਜਿਹਨੇ ਕਦੇ ਮੁਖ 'ਤੇ ਗਾਲ ਦਾ ਕੱਢਣਾ ਤਾਂ ਬਹੁਤ ਦੂਰ ਦੀ ਗੱਲ ਆ, ਕਦੇ ਸੋਚਿਆ ਵੀ ਨਹੀਂ ਹੋਵੇਗਾ, ਬੋਲਣ ਲੱਗਾ ਵੀ ਹਿਚਕਚਾਉਂਦਾ ਹੋਵੇਗਾ, ਪਰ ਉਸ ਵਕਤ ਜੋ ਹੋ ਰਿਹਾ ਆ ਉੱਥੇ ਫਿਰ ਉਹ ਨਹੀਂ ਬੋਲਦਾ, ਫਿਰ ਉਹ ਕੋਈ ਉਹੀ ਬੋਲ ਸਕਦਾ ਆ ਜਿਹੜਾ ਪੂਰੀ ਬੰਦਗੀ ਵਾਲਾ ਹੋਵੇ। ਅਤੇ ਪੂਰੀ ਬੰਦਗੀ ਵਾਲਾ ਜਦੋਂ ਆਉਂਦਾ ਫਿਰ ਉਹ ਗੜਕ ਕੇ ਆਉਂਦਾ ਆ ਅਤੇ ਫਿਰ ਦਾਅਵੇ ਨਾਲ ਜਿਹੜੀਆਂ ਗੱਲਾਂ ਕਹਿ ਜਾਂਦਾ ਉਹ ਪੱਥਰ 'ਤੇ ਲੀਕ ਹੁੰਦੀਆਂ ਆ ਅਤੇ ਉਹ ਫਿਰ ਪੂਰੀਆਂ ਹੋ ਕੇ ਰਹਿੰਦੀਆਂ ਆ। ਸੋ ਬਲੀਆਂ ਦੀ ਸੇਵਾ ਕਰਨੀ, ਪੀਰਾਂ ਫਕੀਰਾਂ ਦੀ ਸੇਵਾ ਕਰਨੀ ਛੋਟੀ ਮੋਟੀ ਸੇਵਾ ਥੋੜ੍ਹੋਂ ਆ। ਅਤੇ ਇਹ ਜਦੋਂ ਮੌਕਾ ਮਿਲਦਾ ਹੈ, ਜਦੋਂ ਇਹੋ ਜਿਹੇ ਮੌਕੇ 'ਤੇ ਆ ਕੇ ਮਾਲਕ ਆਪ ਗੜਕ ਜਾਂਦਾ ਆ, ਸੋ ਇਹ ਸੌਖਾ ਨਹੀਂ ਮਿਲ ਜਾਂਦਾ। ਦੇਖਣ ਵਾਲੇ ਨੂੰ ਫਿਰ ਲੱਗਦਾ ਹੈ ਕਿ ਲੈ ਸੇਵਾ ਕਰਦਾ, ਇਹਨਾਂ ਤਾਂ ਮਾਲਕ ਸਿੱਧਾ ਹੋ ਗਿਆ, ਪਰ ਇਹ ਨਹੀਂ ਪਤਾ ਕਿ ਸਿੱਧਾ ਇੱਦਾਂ ਹੀ ਨਹੀਂ ਹੋਇਆ, ਪਤਾ ਨਹੀਂ ਕਿੰਨੇ ਪਾਪੜ ਜ਼ਿੰਦਗੀ 'ਚ ਵੇਲੇ ਅਤੇ ਕਿੰਨੀਆਂ ਮੁਸੀਬਤਾਂ ਨੂੰ ਆਪਣੇ 'ਤੇ ਝੱਲਿਆ ਅਤੇ ਕਿੰਨੇ ਖਾਸ ਰਿਸ਼ਤੇ ਉਸ ਇਨਸਾਨ ਨੇ ਖੋਏ ਹੁੰਦੇ ਆ। ਅਤੇ ਦੁੱਖ ਦੇ ਵਿੱਚ ਫਿਰ ਜੋ ਅਰਦਾਸਾਂ ਕੀਤੀਆਂ ਹੁੰਦੀਆਂ, ਮਾਲਕ ਮੂਹਰੇ ਰੋਇਆ ਹੁੰਦਾ, ਅਤੇ ਫਿਰ ਜਾ ਕੇ ਮਾਲਕ ਰਾਜੀ ਹੁੰਦਾ ਆ ਕਿ ਹੁਣ ਇਹਨੇ ਆਸ ਮੇਰੇ 'ਤੇ ਰੱਖ ਲਈ ਆ। ਅਤੇ ਜਿਹੜਾ ਉਹਦੇ 'ਤੇ ਆਸ ਰੱਖ ਕੇ ਬੈਠ ਜਾਂਦਾ ਨਾ, ਸਾਰਾ ਕੁਛ ਮੰਨ ਹੀ ਉਹਨੂੰ ਲੈਂਦਾ ਆ, ਤਾਂ ਫਿਰ ਫੱਕਰ ਕਿਉਂ ਨਹੀਂ ਬੌੜੇਗਾ, ਸੋਚੋ। ਸੋ ਉਹ ਤਾਂ ਫਿਰ ਛਾਲਾਂ ਮਾਰਦਾ ਆਉਂਦਾ ਜਦੋਂ ਫਿਰ ਉਹਦੇ ਭਗਤ ਪਿਆਰੇ 'ਤੇ ਕੋਈ ਗੱਲ ਆਉਂਦੀ ਆ। ਸੋ ਇੱਥੇ ਇਨਸਾਨ ਕਈ ਵਾਰ ਦੁਖੀ ਵੀ ਹੁੰਦਾ ਰਹਿੰਦਾ ਵੀ ਮੈਂ ਸੇਵਾ ਕੀਤੀ, ਮੈਂ ਰਿਸ਼ਤੇ ਵੀ ਗਵਾ ਲਏ ਤੁਹਾਡੇ ਕਰਕੇ, ਸਭ ਕੁਛ ਕੀਤਾ। ਜਦੋਂ ਦੁਖੀ ਹੁੰਦਾ ਬਹੁਤ ਤਾਅਨੇ ਵੀ ਮਾਰਦਾ ਹੈ। ਮਾਪੇ ਨਾਲ ਬੱਚਾ ਦੁੱਖ ਸੁੱਖ ਕਰਦਾ ਹੀ ਆ, ਚਾਹੇ ਕਿਸੇ ਤਰ੍ਹਾਂ ਲਾ ਲਓ, ਚਾਹੇ ਗੁੱਸੇ 'ਚ, ਚਾਹੇ ਰਾਜੀ। ਤਾਂ ਫਿਰ ਜਦੋਂ ਇਹੋ ਜਿਹਾ ਟਾਈਮ ਆਉਂਦਾ ਫਿਰ ਉਹ ਦੱਸਦਾ ਆ ਕਿ ਮੈਂ ਤੇਰੇ ਨਾਲ ਹੀ ਰਹਿੰਦਾ ਆ, ਅਤੇ ਲੈ ਕੋਈ ਤੇਰੇ ਵੱਲ ਅੱਖ ਭਰ ਕੇ ਤੱਕ ਵੀ ਜਾਵੇ, ਲੈ ਕੋਈ ਤੇਰੇ ਵੱਲ ਉਂਗਲੀ ਉਠਾ ਜਾਏ, ਕਿਉਂਕਿ ਉਹਦੇ ਮੂਹਰੇ ਕਿਸੇ ਦੀ ਮਜਾਲ ਨਹੀਂ ਖੰਘ ਵੀ ਜਾਵੇ। ਸੋ ਜਿੱਥੇ ਉਹਨੇ ਆ ਕੇ ਖੜ੍ਹ ਕੇ ਗੱਲ ਕਰ ਦੇਣੀ ਆ, ਉੱਥੇ ਫਿਰ ਕਿਸੇ ਨੂੰ ਕੋਈ ਗੱਲ ਨਹੀਂ ਆਉਂਦੀ, ਮੂੰਹ ਵੱਲ ਦੇਖਦੇ ਰਹਿ ਜਾਂਦੇ, ਉਲਟਾ ਆਪਣੀ ਜ਼ਿੰਦਗੀ ਨੂੰ ਤਬਾਹ ਕਰ ਲੈਂਦੇ ਨੇ, ਰੁਲ ਜਾਂਦੇ ਨੇ। ਅਤੇ ਪਰ ਇੱਥੇ ਅੱਜ ਇਹੀ ਕਵਾਂਗੇ ਕਿ ਜਿਹੜਾ ਇਨਸਾਨ ਬੰਦਗੀ ਵਾਲਾ, ਸੇਵਾ ਵਾਲਾ, ਉਹਨਾਂ ਮੱਥਾ ਘੱਟ ਹੀ ਲਾਓ। ਸੋ ਉਹਨਾਂ ਨਾਲ ਮੱਥਾ ਲਾਉਂਗੇ ਅਤੇ ਪਛਤਾਉਂਗੇ। ਜੇਕਰ ਕਦੇ ਜ਼ਿੰਦਗੀ ਵਿੱਚ ਇਹੋ ਜਿਹਾ ਹੋਵੇ ਕਿ ਅਸੀਂ ਕਿਸੇ ਨੂੰ ਦੁਖੀ ਤਾਂ ਕਰਤਾ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ, ਪਰ ਅੱਜ ਉਹ ਇਸ ਤਰ੍ਹਾਂ ਬੋਲਿਆ ਆ, ਅਤੇ ਉਸੇ ਵਕਤ ਉਹਦੇ ਕਦਮਾਂ 'ਚ ਡਿੱਗ ਜਾਓ ਜੇਕਰ ਕੁਛ ਲੈਣਾ ਹੈ, ਜੇਕਰ ਆਪਣੀ ਗਲਤੀ ਨੂੰ ਬਖਸ਼ਾਉਣਾ, ਵਰਨਾ ਇੱਦਾਂ ਦਾ ਉਹ ਮਾਲਕ ਹਾਲ ਕਰ ਦਿੰਦਾ ਆ ਕਿ ਗਲੀਆਂ ਦੇ ਕੱਖਾਂ ਨਾਲੋਂ ਵੀ ਭੈੜਾ ਹੋ ਜਾਂਦਾ ਹੈ ਹਾਲ। ਸੋ ਉਹ ਮਾਲਕ ਤੋਂ ਡਰ ਕੇ ਰਹਿਣਾ ਚਾਹੀਦਾ। ਜੇ ਚੰਗਾ ਨਹੀਂ ਸਰਦਾ ਤੇ ਮਾੜਾ ਕਦੇ ਨਾ ਕਹੋ। ਤੇ ਬਾਕੀ ਜਿਹੜੀਆਂ ਰੂਹਾਂ ਸੇਵਾ ਕਰਨ ਵਾਲੀਆਂ ਹੈ ਜੀ, ਉਹਨਾਂ ਨੂੰ ਆਪਣੇ ਆਪ 'ਤੇ ਮਾਣ ਕਰਨਾ ਚਾਹੀਦਾ ਆ ਕਿ ਮੁਸ਼ਕਲ ਸਮੇਂ ਜ਼ਰੂਰਤ ਹੁੰਦੀ ਹੈ ਮਾਲਕ ਦੀ, ਨਾਲ ਖੜ੍ਹਾ ਹੋਣ ਦੀ ਅਤੇ ਉਹ ਮਾਲਕ ਨੂੰ ਪਰਖਣ ਦੀ ਇੱਕ ਭਗਤ ਲਈ ਕਿ ਉਹ ਮੇਰੇ ਨਾਲ ਖੜ੍ਹਦਾ ਹੈ ਜਾਂ ਨਹੀਂ। ਪਰ ਜੇਕਰ ਉਹ ਆ ਕੇ ਖੜ੍ਹਦਾ ਹੈ ਨਾ, ਤਾਂ ਸ਼ੁਕਰਾਨਾ ਕਰੋ ਅਤੇ ਉਹਦੀ ਰਜ਼ਾ 'ਚ ਰਹੋ ਅਤੇ ਉਹ ਮਾਲਕ ਸਭ ਕੁਛ ਸਹੀ ਕਰ ਦਿੰਦਾ ਹੈ ਜੀ। ਉਹਦੀ ਕਿਰਪਾ, ਉਹਦਾ ਸਾਥ ਚਾਹੀਦਾ, ਬਾਕੀ ਤਾਂ ਸਭ ਕੁਛ ਝੂਠ ਹੀ ਝੂਠ ਹੈ।